ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਸਿਮਰਤ ਸਿੰਘ ਹੈਗਾ। ਮੈਂ floriculture ਅਤੇ ਲੈਂਡਸਕੇਪਿੰਗ ਵਿਭਾਗ ਦੇ ਵਿੱਚ ਬਤੌਰ ਸਹਾਇਕ ਫਲੋਰੀਕਲਚਰਿਸਟ ਵਜੋਂ ਮੈਂ ਇੱਥੇ ਸੇਵਾ ਨਿਭਾ ਰਿਹਾ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਨਵੇਂ ਜ਼ਿਮੀਂਦਾਰ ਨੇ, ਜਿਨ੍ਹਾਂ ਨੇ ਫੁੱਲਾਂ ਦੀ ਖੇਤੀ ਕਰਨੀ ਹੈ, ਉਹਨਾਂ ਨੂੰ ਅਸੀਂ ਸਲਾਹ ਦਿੰਦੇ ਹਾਂ ਕਿ ਉਹ ਗੇਂਦੇ ਦੀ ਖੇਤੀ ਤੋਂ ਸ਼ੁਰੂ ਕਰਨ। ਸੋ ਗੇਂਦਾ ਜਿਹੜਾ ਹੈ, ਮੈਰੀਗੋਲਡ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਲ 'ਚ 3 ਵਾਰੀ ਇਹ ਆਪਾਂ ਲਾ ਸਕਦੇ ਹਾਂ ਖੇਤ ਦੇ ਵਿੱਚ ਤੇ ਇਹ ਸਖਤ ਜਾਨ ਫਸਲ ਹੈਗੀ ਆ। ਸੋ ਅਸੀਂ ਸਾਰਿਆਂ ਨੂੰ ਇਹੀ ਹਦਾਇਤਾਂ ਦਿੰਦੇ ਹਾਂ ਵੀ ਤੁਸੀਂ ਫੁੱਲਾਂ ਦੀ ਖੇਤੀ 'ਚ ਜੇਕਰ ਆਉਣਾ ਤਾਂ ਗੇਂਦੇ ਤੋਂ ਸ਼ੁਰੂਆਤ ਤੁਸੀਂ ਕਰੋ। ਇਸ ਤੋਂ ਇਲਾਵਾ ਆਪਣੇ ਕੋਲੇ ਵਪਾਰਕ ਪੱਧਰ 'ਤੇ ਜੇ ਤੁਸੀਂ ਖੇਤੀ ਕਰਨੀ ਚਾਹੁੰਦੇ ਹੋ ਤਾਂ ਅਸੀਂ ਜ਼ਿਮੀਂਦਾਰਾਂ ਨੂੰ ਸਲਾਹ ਦਿੰਦੇ ਹਾਂ ਕਿ ਤੁਸੀਂ ਗਲੈਡੀਓਲਸ ਦੀ ਖੇਤੀ ਕਰ ਸਕਦੇ ਹੋ। ਜਿਸ ਤਰ੍ਹਾਂ ਸਾਡੇ ਕੋਲ ਇੱਥੇ ਸਾਹਮਣੇ ਡਿਸਪਲੇ ਦੇ ਵਿੱਚ ਵੀ ਅਸੀਂ ਗਲੈਡੀਓਲਸ ਆ ਜਿਹੜਾ, ਉਹ ਅਸੀਂ ਅਲੱਗ-ਅਲੱਗ ਵੈਰਾਈਟੀਆਂ ਜਿਹੜੀਆਂ ਡਿਪਾਰਟਮੈਂਟ ਵੱਲੋਂ ਡਿਸਪਲੇ ਤੇ ਰੱਖੀਆਂ ਹੋਈਆਂ ਨੇ, ਉਹ ਜ਼ਿਮੀਂਦਾਰ ਆ ਕੇ ਉਹਨਾਂ ਬਾਰੇ ਕਾਫੀ ਕਿਉਰਿਓਸਿਟੀ ਸ਼ੋਅ ਕਰ ਰਹੇ ਆ, ਇਨਫੋਰਮੇਸ਼ਨ ਲੈ ਰਹੇ ਨੇ। ਇਸ ਤੋਂ ਇਲਾਵਾ ਅਸੀਂ ਕੁਝ ਜਿਹੜੇ ਪੱਕੇ ਬੂਟੇ ਨੇ, ਜਿਨ੍ਹਾਂ ਨੂੰ ਆਪਾਂ ਇਨਡੋਰ ਪੋਟ ਪਲਾਂਟਸ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਸਪੇਸ ਬਹੁਤ ਘੱਟ ਘੱਟ ਹੈ ਆਪਣੇ ਕੋਲੇ। ਸੋ ਗਮਲਿਆਂ ਦੇ ਵਿੱਚ ਜਿਹੜੀ ਇਨਡੋਰ ਪੋਟ ਪਲਾਂਟਸ ਨੇ, ਉਹ ਆਪਾਂ ਲਗਾ ਕੇ ਆਪਣਾ ਜਿਹੜਾ ਵਾਤਾਵਰਨ ਹੈ, ਪੋਲੂਸ਼ਨ ਹੈ, ਉਹ ਆਪਾਂ ਕੰਟਰੋਲ ਕਰ ਸਕਦੇ ਹਾਂ। ਸੋ ਉਹਦੇ ਲਈ ਕੁਝ ਅਸੀਂ ਵੈਰਾਈਟੀਆਂ ਰੱਖੀਆਂ ਨੇ, ਜਿਸ ਤਰ੍ਹਾਂ ਰਸਕਸ ਹੈ, ਅਸਪੈਰੇਗਸ ਹੈਗਾ, ਪਿਰਵੇਟ ਹੈ, ਫਰਨਸ ਨੇ। ਸੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪੱਕੇ ਬੂਟੇ ਨੇ, ਅਸੀਂ ਇਹ ਜ਼ਿਮੀਂਦਾਰਾਂ ਨੂੰ ਇਹਦੇ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ। ਸੋ ਗਰਮੀਆਂ ਦੇ ਵਿੱਚ ਅਸੀਂ ਇੱਥੇ ਸਲੋਸ਼ੀਆ ਹੈ, ਮੈਰੀਗੋਲਡ ਹੈ ਜਾਂ ਫਿਰ ਜ਼ੀਨੀਆ ਹੈ, ਕੋਚੀਆ, ਗਲਾਡੀਆ, ਸੋ ਇਹਨਾਂ ਸਾਰਿਆਂ ਦੇ ਜਿਹੜੇ ਬੀਜ ਹੈ ਉਹ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ। ਉਸ ਤੋਂ ਇਲਾਵਾ ਕੁਝ ਸਾਡੇ ਕੋਲ ਨਵੀਂ ਵੈਰਾਈਟੀਆਂ ਨੇ ਸਵੀਟ ਪੀਸ ਦੀਆਂ, ਜਿਹੜੀਆਂ ਕਿ ਮੌਸਮੀ ਫੁੱਲ ਹੈਗੇ ਨੇ, ਜਿਨ੍ਹਾਂ ਦੀ ਕਾਫੀ ਅੱਛੀ ਖੁਸ਼ਬੂ ਵੀ ਹੈਗੀ ਆ। ਜਿਵੇਂ ਗੁਲਦੌਦੀ ਹੈ, ਗੁਲਦੌਦੀ ਨੂੰ ਵੀ ਆਪਾਂ ਲੂਜ਼ ਫੁੱਲ ਵਜੋਂ ਆਪਾਂ ਇਹਦੀ ਖੇਤੀ ਕਰ ਸਕਦੇ ਹਾਂ। ਸੋ ਉਹਦੇ ਕੋਲ ਵੀ ਸਾਡੇ ਕੋਲ ਗੁਲਟਕ ਦਾ ਜਿਹੜਾ ਇੱਕ ਸੈਂਪਲ ਹੈ ਛੋਟਾ ਜਿਹਾ ਡਬਲ ਫਲਾਵਰ ਵਾਲਾ, ਉਹ ਵੀ ਪਿਆ ਹੈਗਾ। ਸੋ ਕੁੱਲ ਮਿਲਾ ਕੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਪੂਰਾ ਮਤਲਬ ਜ਼ਿਮੀਂਦਾਰਾਂ ਨੂੰ ਪ੍ਰਮੋਟ ਕਰਦੇ ਹਾਂ ਕਿ ਫੁੱਲਾਂ ਦੀ ਖੇਤੀ ਵੱਲ ਤੁਸੀਂ ਆਓ। ਸੋ ਜਿਨ੍ਹਾਂ ਜ਼ਿਮੀਂਦਾਰਾਂ ਨੇ ਇੱਥੇ ਕਾਫੀ ਕੁਐਸਚਨਸ ਵੀ ਆਏ ਨੇ ਵੀ ਕਈਆਂ ਨੇ ਕੁਝ ਪਲਾਂਟਸ ਜਿਹੜੇ ਪਰਚੇਸ ਕਰਨੇ, ਉਹਨਾਂ ਬਾਰੇ ਕੁਆਇਰੀਜ਼ ਨੇ ਵੀ ਆਪਾਂ ਕਿੱਥੋਂ ਲੈ ਸਕਦੇ ਹਾਂ। ਸੋ ਉਹਨਾਂ ਲਈ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਗਲੈਡੀਓਲਸ ਹੈ, ਇਸ ਵੇਲੇ ਤਾਂ ਅਸੀਂ ਫਲਾਵਰਿੰਗ ਤੁਹਾਨੂੰ ਜਿਹੜੀਆਂ ਸਟਿਕਸ ਨੇ, ਸਪਾਈਕਾਂ, ਉਹ ਰੱਖੀਆਂ ਹੋਈਆਂ। ਸੋ ਜੇ ਤੁਸੀਂ ਇਹਨਾਂ ਦੇ ਕੋਰਮਸ ਲੈਣੇ ਆ, ਇਹਨਾਂ ਦੇ ਕੋਰਮਸ ਬਣਦੇ ਨੇ, ਸੋ ਤੁਸੀਂ ਉਹ ਸਤੰਬਰ ਦੇ ਮੇਲੇ ਆ ਕੇ ਤੁਸੀਂ ਸਾਡੇ ਕੋਲੇ ਪੈਕਿੰਗ ਦੇ ਵਿੱਚ ਅਲੱਗ-ਅਲੱਗ ਗੰਢਿਆਂ ਦੇ ਜਿਹੜੇ ਰੰਗਾਂ ਦੇ ਗਲੈਡੀਓਲਸ ਨੇ ਉੱਥੇ ਮਿਲਦੇ ਨੇ। ਜਿਹੜੇ ਆਪਣੇ ਫਲਦਾਰ ਬੂਟੇ, ਫੁੱਲਾਂ ਵਾਲੇ ਜਿਹੜੇ ਬੂਟੇ ਨੇ, ਮੌਸਮੀ ਫੁੱਲ, ਉਹਨਾਂ ਦਾ ਬੀਜ ਹੈ, ਸਰਦੀਆਂ ਦਾ ਬੀਜ ਸਤੰਬਰ ਵਾਲੇ ਮੇਲੇ 'ਚ ਮਿਲੇਗਾ। ਗਰਮੀਆਂ ਦਾ ਜਿਹੜਾ ਬੀਜ ਅਸੀਂ ਹੁਣ ਇੱਥੇ ਸੇਲ ਕਰ ਰਹੇ ਹਾਂ। ਅਲੱਗ-ਅਲੱਗ ਵੈਰਾਈਟੀਆਂ ਤੁਹਾਨੂੰ ਮੈਂ ਪਹਿਲਾਂ ਦੱਸਤੀਆਂ ਨੇ। ਜਿਹੜੇ ਪੱਕੇ ਬੂਟੇ ਨੇ, ਇਹਦੇ ਵਿੱਚ ਕੀ ਹੈ ਕਿ ਸਾਡੀ ਜਿਹੜੀ ਗੇਟ ਨੰਬਰ 2 ਦੇ ਵਿੱਚ PAU ਦੀ ਲੈਂਡਸਕੇਪ ਨਰਸਰੀ ਹੈ, ਸੋ ਉਹਦੇ ਵਿੱਚ ਵੀ ਤੁਸੀਂ ਪੱਕੇ ਬੂਟੇ ਨੇ, ਮੌਸਮੀ ਬੂਟੇ ਵੀ ਆ, ਪਲੱਸ ਪੱਕੇ ਬੂਟੇ, ਰੁੱਖ, ਵੇਲਾਂ, ਝਾੜੀਆਂ, ਗਰਾਊਂਡ ਕਵਰ, ਸੋ ਉਹ ਸਾਰੇ ਬੂਟੇ ਜਿਹੜੇ ਆ ਉਹ 2 ਨੰਬਰ ਗੇਟ ਤੇ ਨਰਸਰੀ ਹੈਗੀ ਅਵੇਲੇਬਲ, ਉੱਥੇ ਤੁਸੀਂ ਸਰਕਾਰੀ ਰੇਟ ਦੇ ਵਿੱਚ ਲੈ ਸਕਦੇ ਹੋ।